ਮੰਦਿਰ ਸਿੰਘ ਜੀ ਅੱਪੇ ਕਾਹਦਾ سٹਾਲ ਲਗਾ ਰਹੇ ਹੋ ਇਹ ਮਹਾਰਾਜ ਜੀ ਸਰੋਂ ਦਾ ਸਾਗ ਤੇ ਮੱਕੀ ਦਾ ਪ੍ਰਸ਼ਾਦਾ ਇਹ ਹੀ ਕਿਉਂ ਲਗਾ ਰਹੇ ਤੁਸੀਂ ਇਹ ਮਹਾਰਾਜ ਜੀ ਵੇਖੋ ਸਿਆਲ ਦੀ ਸੁਗਾਤ ਆਏ ਤੇ ਇਹ ਹਾਰੀ ਸਾਰੀ ਕੋਲੋਂ ਨਹੀਂ ਜਿਹੜਾ ਬਾਕੀ ਦਾ ਪ੍ਰਸ਼ਾਦਾ ਵੀ ਨਹੀਂ ਬੰਦਾ ਤੇ ਖਾਸ ਕਰਕੇ ਅੱਜ ਕੱਲ੍ਹ ਦੀਆਂ ਕੁੜੀਆਂ ਕੋਲੋਂ ਜਿਹੜਾ ਮੱਕੀ ਦਾ ਪ੍ਰਸ਼ਾਦਾ ਨਹੀਂ ਬੰਦਾ ਸਾਗ ਵੀ ਇਹ ਤੋਂ ਨਹੀਂ ਬੰਦਾ ਕਿਉਂਕਿ ਸਾਗ ਜਿਹੜਾ ਇਹ ਟਾਈਮ ਬਹੁਤ ਲੱਗਦਾ ਆ ਤੇ ਸਾਗ ਜਿਹੜਾ 7 ਘੰਟੇ ਲੱਗਦੇ ਮਹਾਰਾਜ ਜੀ ਨੂੰ ਤਿਆਰ ਹੁੰਦਿਆ ਇਸ ਕਰਕੇ ਹਾਰੀ ਸਾਰੀ ਕੇ ਦੇ ਕੋਲ ਨਹੀਂ ਬੰਦਾ ਹੈਗਾ ਤੇ ਆਪਾਂ ਇਹਨੂੰ ਤਿਆਰ ਕਰਕੇ ਤੇ ਇੱਥੇ ਲੈ ਕੇ ਆਉਨੇ ਆ ਬੇਰਿੰਗ ਕਾਲਜ ਦੇ ਲਾਗੇ ਸੁਭਾਸ਼ ਬਾਰਕ ਦੇ ਬਿਲਕੁਲ ਨਾਲ ਇੱਥੇ ਪਹਿਲਾਂ ਆਪਾਂ ਸਰਦਾਈ ਦਾ ਮੋਰਚਾ ਲਾਇਆ ਸੀ ਤੇ ਹੁਣ ਆ ਸ਼ਹਿਰ ਦੇ ਵੀਰਾਂ ਨੇ ਕਹਿਣ ਕਰਕੇ ਵੀ ਬਾਬਾ ਜੀ ਸਾਨੂੰ ਸਿਹਾਲ ਦੇ ਵਿੱਚ ਕੋਈ ਵਧੀਆ ਪਦਾਰਥ ਕੋਈ ਵਧੀਆ ਚੀਜ਼ ਜਿਹੜੀ ਹੁਣ ਉਹ ਸਾਡੇ ਗਾੜੀ ਪੇਸ਼ ਕਰੋ ਕਹ ਲੋ ਤੇ ਆਪਾਂ ਕਹਿੰਦੇ ਵਧੀਆ ਬਾਬੇ ਹੁਣਾਨੂੰ ਏਦਾਂ ਕਰੋ ਕਿ ਸਾਗ ਹੀ ਫਿਰ ਜਏ ਨੇੜਾ ਦਾ ਬਣਾ ਕੇ ਦਿਓ ਤੇ ਆਪਾਂ ਸਾਗ ਤਿਆਰ ਕਰਕੇ ਤੇ ਮੱਕੀ ਦੇ ਪ੍ਰਸ਼ਾਦ ਇੱਥੇ ਲਾਈਦੇ ਆ ਸਾਗ ਜਿਹੜਾ ਆ ਅਮਰਤ ਵੇਲੇ ਉੱਠ ਕੇ ਤਿਆਰ ਕਰਕੇ ਇੱਥੇ ਲੈ ਆਈਦਾ ਆ ਜੋ ਫਿਰ ਬਣਾ ਕੇ ਦਈਦਾ ਹੈ ਇਸੇ ਇਹਦੇ ਵਿੱਚ 70 ਬੇਰੀ پلیਟ ਆ ਇਹਦੇ ਵਿੱਚ ਦੇਸੀ ਘਿਓ ਜਾਂ ਮੱਖਣ ਪਾ ਕੇ ਉਹ ਵੀ ਘਰ ਦਾ ਕੱਢਿਆ ਤੇ ਨਾਲ ਚਾਰੀ ਮਿਰਚ ਆਪ ਤਿਆਰ ਕਰੀਦੀ ਆ ਸੁਆਦ ਆ ਸੁਆਦ ਹਾਂਜੀ ਪੰਜਾਬੀਆਂ ਦੀ ਪੰਜਾਬੀਆਂ ਦੀ ਇਹ ਸੁਆਦ ਆ ਜੀ ਜਿਹੜਾ ਸਰੋਂ ਦਾ ਸਾਗ ਆ ਤੇ ਮੱਕੀ ਦੀ ਰੋਟੀ ਆ ਇਹਦੇ ਵਿੱਚ ਚਾਰੀ ਮਿਰਚ ਪਾਈ ਦੀ ਆਪਣੀ ਬਣਾਈ ਹੋਈ ਤੇ ਮੇਰੇ ਮੱਖਣ ਦੇਸੀ ਕੋ ਪਾ ਕੇ ਨਾਲ ਮੂਲੀ ਦਾ ਸਲਾਦ ਤੇ ਉਹ ਦਹੀਂ ਦਾ ਇਥੇ ਖਾਸ ਗੱਲ ਇਹ ਕਿ ਪੈਕ ਕਰਕੇ ਵੀ ਦਿੱਤਾ ਜਾਂਦਾ ਜਿਹੜਾ ਕੋ ਨਹੀਂ ਆਇਆ ਜਾਂਦਾ ਤੇ ਜਿਹੜੇ ਡਿਊਟੀ ਤੇ ਜਾਂਦੇ ਆ ਜਿਹੜੀਆਂ ਬੀਬੀਆਂ ਕੋ ਨਹੀਂ ਬੰਦਾ ਉਹ ਇਥੋਂ ਪੈਕ ਕਰਾ ਕੇ ਲੈ ਕੇ ਵੀ ਜਾਂਦੇ ਆ ਤੇ ਬਹੁਤ ਵਧੀਆ ਚੱਲਣ ਦਿਆ ਦੋ ਪ੍ਰਦੇਸ਼ਾਂ ਤੇਲੇ ਜਾ ਰਹੇ ਆ ਲੇਕਿਨ ਤੁਸੀਂ ਇੱਥੇ ਕੰਮ ਕਰ ਰਹੇ ਹੋ ਕੀ ਸੁਦੇਸ਼ਣ ਦੇ ਆਖੰਦੇ ਹੋ ਦੇਖੋ ਜਿਹੜੇ ਬਾਹਰ ਜਾ ਕੇ ਤੇ ਬਾਅਦ ਵਿੱਚ ਉੱਥੇ ਜਾ ਕੇ ਰਹਿੰਦੇ ਆ ਜੀ ਸਾਨੂੰ ਕੰਮ ਨਹੀਂ ਮਿਲਦਾ ਅਜਿਹਾ ਹੁੰਦਾ ਹੈ ਕੰਮ ਕਰਨ ਵਾਲਾ ਕੋਈ ਮਿਹਨਤ ਕਰਨ ਵਾਲਾ ਜਿਹੜਾ ਵਾ ਇੱਥੇ ਬਹੁਤ ਵਧੀਆ ਕਿਰਤ ਜਿਹੜੇ ਕੋਈ ਵੀ ਕਰੇ ਉਹ ਚਲਦੀ ਆ ਤੇ ਬਾਹਰ ਜਾ ਕੇ ਕੋਈ ਲੋਕਾਂ ਦੀ ਗੁਲਾਮੀ ਕਰਦੇ ਸੀ ਆਪਣਾ ਪੰਜਾਬ ਛੱਡ ਛੱਡ ਜਾਈ ਜਾਂਦੇ ਆ ਇਹ ਸਾਡੇ ਜਿਹੜੇ ਸਰਦਾਰ ਆ ਇਹ ਮੂੰਹ ਚੋ ਕੇ ਬਾਹਰੋਂ ਆਉਂਦੇ ਆ ਇਸ ਕਰਕੇ ਜਿਹੜਾ ਵਾ ਇਹਨਾਂ ਨੂੰ ਸੰਭਲਨੇ ਚਾਹੀਦੇ ਆਪਣੇ ਪੈਰ ਤੇ ਇੱਥੇ ਵੀ ਆਪਣੀ ਕਿਰਤ ਸ਼ੁਰੂ ਕਰਨੀ ਚਾਹੀਦੀ ਅੱਗੇ ਕਿਹੜੇ ਸਾਰੇ ਬਾਹਰ ਹੀ ਜਾਂਦੇ ਸੀਗੇ ਅੱਗੇ ਵੀ ਸਾਰੇ ਇੱਥੇ ਪਿਆਲੀਆਂ ਗਾਉਂਦੇ ਸੀਗੇ ਸਾਰਾ ਜੋ ਜੋ ਵੀ ਜੋ ਵੀ ਕੋਈ ਕੰਮ ਕਰਦਾ ਇੱਥੇ ਕਰਦੇ ਸੀ ਤੇ ਵਧੀਆ ਗੁਜ਼ਾਰੇ ਚੱਲਦੇ ਹੋਂ ਲੋਕ ਆਪਣੀਆਂ ਲੋੜਾਂ ਵਧਾਣੀਆਂ ਲੋੜਾਂ ਦੇ ਮੁਤਾਬਕ ਹੀ ਇਹਨਾਂ ਨੇ ਫਿਰ ਜਿਹੜਾ ਆਪਣੇ ਗੱਲ 'ਚ ਆਪੇ ਫਾਂਸੀ ਦਾ ਫੰਦਾ ਤੇਲੇ ਸਾਗ ਆ ਗਿਆ ਹਾਂਜੀ ਪੁਰਾਣੇ ਬਜ਼ੁਰਗੀ ਬਹੁਤ ਵਧੀਆ ਬਣਦੇ ਸਾਡੇ ਕੋਲ ਪੁਰਾਣੇ ਬਜ਼ੁਰਗ ਨੂੰ ਧਾਨ ਵਾਲਾ ਹਾਂਜੀ ਮੇਰੇ ਮਾਤਾ ਜੀ ਤਿਆਰ ਕਰਦੇ ਆ ਇਹਨੂੰ ਤੇ ਜਿਹੜੇ ਅੱਜ ਕੱਲ ਦੇ ਕੁੜੀਆਂ ਆ ਕਹ ਲੋ ਹਨਾ ਤੇ ਬੀਬੀਆਂ ਕਰ ਉਹਨਾਂ ਕੋਲ ਉਹੋ ਜੀ ਗੱਲ ਨਹੀਂ ਬੰਦੀ ਕਿਉਂਕਿ ਇਹ ਸਾਗ ਦਾ ਟਾਈਮ ਬਹੁਤ ਮਾਗਦਾ ਸੱਤ ਅੱਠ ਘੰਟੇ ਚਾਹੀਦੇ ਇਹਨੂੰ ਬਨਵਾਸੀ ਹਾਂਜੀ ਜਿਹੜੇ ਲੋਕ ਨਾ ਰਵਾਇਤੀ ਰੋਟੀ ਨੂੰ ਛੱਡ ਕੇ ਫਾਸਟ ਫੂਡ ਵਾਲਾ ਆਉਂਦੇ ਆ ਕੀ ਕਹਿਣਾ ਚਾਹੁੰਦੇ ਆ ਦੇਖੋ ਮਹਾਰਾਜੀ ਜਿਹੜੇ ਆ ਫਾਸਟ ਫੂਡ ਖਾਂਦੇ ਆ ਨਿਹਰਾ ਮੈਦਾ ਖਾਂਦੇ ਆ ਤੇ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਲਾਉਂਦੇ ਆ ਇਹੋ ਜਿਹੇ ਦੇਸੀ ਸਾਗ ਆ ਸਰੋਂ ਦਾ ਤੇ ਮੱਕੀ ਦੀ ਰੋਟੀ ਆ ਤੇ ਇਹ ਖਾ ਕੇ ਇਹਦਾ ਕੋਈ ਹੱਟ ਨੁਕਸਾਨ ਨਹੀਂ ਹੁੰਦਾ ਇਹਦੇ ਵਿੱਚ ਦੇਸੀ ਕੋ तकरीबन ਲੋਕ ਨਹੀਂ ਖਾਂਦੇ ਇਥੇ ਦੇਸੀ ਕਿ ਉਹਨਾਂ ਨੂੰ ਮਿਲਦਿਆ ਮੱਖਣ ਮਿਲਦਿਆ ਵਾ ਕਈਆਂ ਨਾਲ ਅੰਦਰ ਖੁਸ਼ਕੀ ਹੋਈ ਆ ਨਾ ਖੁਸ਼ਕੀ ਉੱਡੂਗੀ ਤੇ ਭਰਿਆ ਭਰਿਆ ਸਾਗ